ਮੈਂ ਬੇਨਤੀ ਕਰਦਾ ਹੁਣ ਵੈਸੇ ਡਾਇਰੈਕਟਰ ਨੂੰ ਜਿਹੜਾ ਪ੍ਰੀਮੀਅਰ ਹੁੰਦਾ ਨਾ ਉੱਥੇ ਸਾਰੇ ਬੁਲਾਏ ਜਾਂਦੇ ਆ ਜਿਹੜੇ ਜਾਣ ਪਛਾਣ ਬੰਦੇ ਚਲੋ ਤੁਸੀਂ ਤਾਂ ਪ੍ਰੈਸ ਵਾਲੇ ਤੁਹਾਡਾ ਤਾਂ ਕੰਮ ਹੈ ਤੁਸੀਂ ਚੰਗੇ ਨੂੰ ਚੰਗਾ ਮੜੇ ਨੂੰ ਮੜਾ ਕਹਿਣਾ ਪਰ ਆਮ ਤੌਰ ਤੇ ਜਾਣ ਕਰ ਬੁਲਾਏ ਜਾਂਦੇ ਆ ਪਹਿਲਾਂ ਉਹ ਦੱਬ ਕੇ ਸਮੋਸੇ ਖਾਣੇ ਫਿਰ ਗਜਰੇਲਾ ਫਿਰ ਫਿਲਮ ਦੇਖ ਕੇ ਹੁਣ ਨੇ ਉਹਨਾਂ ਨੇ ਕਮਾਲ ਹੀ ਕਹਿਣਾ ਕਮਾਲ ਤਾਂ ਜਿਨ੍ਹਾਂ ਨੇ ਦੇਖਣੀ ਆ ਉਹ ਦੱਸਣਗੇ ਮੈਨੂੰ ਲੱਗਦਾ ਮੈਂ ਤਾਂ ਭੱਜਦਾ ਦੇਖੋ ਬਾਕੀ ਇਹਨਾਂ ਦਾ ਪਤਾ ਨਹੀਂ ਬਾਕੀ ਗੁਰੂ ਸਾਹਿਬ ਤੇ ਸਾਡੀਆਂ ਬੀਬੀਆਂ ਜਾਂ ਡਾਇਰੈਕਟਰ ਸਾਹਿਬ ਕਹਿੰਨੇ ਤਾਂ ਇਹ ਇਹ ਕਰ ਲੈਣਗੇ ਬਟ ਮੈਂ ਇਹ ਸਾਕ ਚ ਨਹੀਂ ਮੈਨੂੰ ਲੱਗਦਾ ਕਿ ਜਿਨ੍ਹਾਂ ਲਈ ਬਣਾਈ ਹੈ ਉਹ ਦੱਸਣ ਜੇ ਅਸੀਂ ਆਪਣੇ ਬੰਦੇ ਬਿਠਾ ਕੇ ਵਾਹ ਵਾਹ ਕਰਾ ਲਈਏ ਫਿਰ ਉਹ ਕੋਈ ਸੁਆਤ ਜ ਨਹੀਂ ਹੈਗਾ ਉਹਦਾ ਤੁਸੀਂ ਮਿੱਤਰ ਤੇ ਦੇਖ ਲਓ ਪਰ ਜਿਹੜਾ ਉਹ ਪ੍ਰੀਮੀਅਰ ਆਪਣੇ ਜਾਣਕਰ ਬੁਲਾ ਕੇ ਆਪਾਂ ਗੱਪਾਂ ਮਰਾਉਣੇ ਉਹ ਨਾ ਹੀ ਹੋਣ ਤਾਂ ਵਧੀਆ ਮੀਡੀਆ ਆ ਸਕਦਾ ਹਾਂ ਕੁਛ ਦੇਖਦੇ ਅਸੀਂ ਬਣਾਉਂਦੇ ਹਾਂ ਬਟ ਉਹ ਦੇਖਣ ਬਟ ਜਿਹੜੇ ਅਸੀਂ ਉਦਾਂ ਕਈ ਕ ਇਥੇ ਏਗੜੂ ਆ ਕੇ ਗੱਪ ਛੜ ਜਾਂਦੇ ਵੀ ਸਿਰਾਂ ਲਾਤਾ ਜੱਕ ਤੇ ਉਹ ਹੈ